ਬਾਬਾ ਦੇ ਲਿਓ।
ਡੋਲੋ ਨਾ ਮਾਰੇ, ਡੋਲੋ ਨਾ, ਡੋਲੋ ਨਾ, ਡੋਲੋ ਨਾ। ਕੀ ਗੱਲ ਕਰਦੇ ਪਏ ਜੀ?
ਕੀ ਆ, ਕੀ ਆ, ਕੀ ਆ? ਜੇ ਬਹਿਣਾ ਕਿ ਜਗਾਵਾਂ? ਨਹੀਂ, ਮੈਂ ਸਾਹਮਣੇ ਡੋਲੂ, ਮੈਂ ਦਿਖਾਊ ਲੋਕਾਂ ਨੂੰ। ਵੇਖਣਾ ਕੀ ਆ? ਦੂਜਾ ਦੇ ਦਿਓ।
ਹੋਰ ਦੱਸੋ।
ਬਾਬਾ ਜੀ,
ਇਮਾਨਦਾਰੀ ਵਾਲੇ ਬੰਦੇ ਨੂੰ ਪਤਾ, ਪਿਛਲੇ ਵਾਰੀ ਇਮਾਨਦਾਰੀ ਨਾਲ ਚੁੱਕ ਲੈਂਦੇ।
ਬਾਬਾ ਭਾਈ, ਬਸ ਬਿਲਕੁਲ ਚੰਗੀ ਗੱਲ ਆ। ਇਹੋ ਜਿਹਾ ਜਿੱਦਾਂ ਦੀ ਮਰਜ਼ੀ ਸਰਦਾਈ ਬਣਾਓ, ਇਹ ਨਹੀਂ ਪੈਣਾ ਵਿੱਚ। ਉਹ ਵੀ ਨਾ ਕਰਿਆ ਜੇ।
ਇਹ ਸ਼ਰਦਾਈ ਲਾ ਜੀ।
ਆਹ ਦਿਖਾ, ਆਹ ਵਾਲਾ ਜ਼ੂਮ ਕਰ। ਆਹ ਹੋਲਾ ਵੇਖਣ ਆ ਜੇ ਤੁਸੀਂ। ਹਾਂ, ਆਹ ਹੋਲਾ ਵੇਖਣ ਆ ਜੇ। ਆਹ ਹੋਲਾ ਵੇਖਣ ਆ ਜੇ। ਚੱਕੋ ਇਹ, ਠੀਕ ਹੈ।
ਅਜੇ ਪਾਣੀ ਮਾਰ ਲਾ।
ਆਪਣਾ ਬੌਸ।
ਸਰ।
ਉਹ ਤੁਹਾਨੂੰ ਚੱਕ ਲੈਣ ਲੱਗੇ ਜੀ ਹੁਣ।
ਉਹ ਨਾਲੇ ਚ ਪਾ ਦਿਓ।
ਹਾਂ।
ਨਾ ਨਾ, ਰੱਖੋ ਇਹਨਾਂ ਸਾਰਾ ਸਮਾਨ।
ਬੜਾ ਤੁਸੀਂ ਮੇਲਾ ਦੇਖਣਾ ਕਿ ਕੀ ਕਰ ਰਹੇ ਹੋ?
ਹੁਣ ਕਾਕਾ, ਹੁਣ ਇਹ ਕੰਮ ਨਾ ਕਰਿਓ, ਸੁਣ ਲਿਆ? ਇੱਧਰ ਬੇਟਾ, ਬੱਚੇ ਹੋ ਤੁਸੀਂ ਮੇਰੇ, ਹੈ ਨੁਕਸਾਨ। ਬਾਬਾ ਦੇ ਲਿਓ।
ਡੋਲੋ ਨਾ ਮਾਰੇ, ਡੋਲੋ ਨਾ, ਡੋਲੋ ਨਾ, ਡੋਲੋ ਨਾ। ਕੀ ਗੱਲ ਕਰਦੇ ਪਏ ਜੀ?
ਕੀ ਆ, ਕੀ ਆ, ਕੀ ਆ? ਜੇ ਬਹਿਣਾ ਕਿ ਜਗਾਵਾਂ? ਨਹੀਂ, ਮੈਂ ਸਾਹਮਣੇ ਡੋਲੂ, ਮੈਂ ਦਿਖਾਊ ਲੋਕਾਂ ਨੂੰ। ਵੇਖਣਾ ਕੀ ਆ?
ਕਾਗਜ਼ ਪਾ ਦੇ।
ਦੂਜਾ ਦੇ ਦਿਓ।
ਹੋਰ ਦੱਸੋ।
ਬਾਬਾ ਜੀ,
ਇਮਾਨਦਾਰੀ ਵਾਲੇ ਬੰਦੇ ਨੂੰ ਪਤਾ, ਪਿਛਲੇ ਵਾਰੀ ਇਮਾਨਦਾਰੀ ਨਾਲ ਚੁੱਕ ਲੈਂਦੇ।
ਬਾਬਾ ਭਾਈ, ਬਸ ਬਿਲਕੁਲ ਚੰਗੀ ਗੱਲ ਆ। ਇਹੋ ਜਿਹਾ ਜਿੱਦਾਂ ਦੀ ਮਰਜ਼ੀ ਸਰਦਾਈ ਬਣਾਓ, ਇਹ ਨਹੀਂ ਪੈਣਾ ਵਿੱਚ।
ਠੀਕ ਹੈ ਜੀ।
ਉਹ ਵੀ ਨਾ ਕਰਿਆ ਜੇ।
ਇਹ ਸ਼ਰਦਾਈ ਲਾ ਜੀ।
ਆਹ ਦਿਖਾ, ਆਹ ਵਾਲਾ ਜ਼ੂਮ ਕਰ। ਆਹ ਹੋਲਾ ਵੇਖਣ ਆ ਜੇ ਤੁਸੀਂ। ਹਾਂ, ਆਹ ਹੋਲਾ ਵੇਖਣ ਆ ਜੇ। ਆਹ ਹੋਲਾ ਵੇਖਣ ਆ ਜੇ। ਚੱਕੋ ਇਹ, ਠੀਕ ਹੈ।
ਅਜੇ ਪਾਣੀ ਮਾਰ ਲਾ।
ਆਪਣਾ ਬੌਸ।
ਸਰ।
ਉਹ ਤੁਹਾਨੂੰ ਚੱਕ ਲੈਣ ਲੱਗੇ ਜੀ ਹੁਣ।
ਉਹ ਨਾਲੇ ਚ ਪਾ ਦਿਓ।
ਹਾਂ।
ਨਾ ਨਾ, ਰੱਖੋ ਇਹਨਾਂ ਸਾਰਾ ਸਮਾਨ।
ਬੜਾ ਤੁਸੀਂ ਮੇਲਾ ਦੇਖਣਾ ਕਿ ਕੀ ਕਰ ਰਹੇ ਹੋ?
ਹੁਣ ਕਾਕਾ, ਹੁਣ ਇਹ ਕੰਮ ਨਾ ਕਰਿਓ, ਸੁਣ ਲਿਆ? ਇੱਧਰ ਬੇਟਾ, ਬੱਚੇ ਹੋ ਤੁਸੀਂ ਮੇਰੇ, ਹੈ ਨੁਕਸਾਨ।